ਉਹ ਵੀ ਮਿੱਤਰੋ, ਆਪਾਂ ਹੈਗੇ Delhi ਰੇਲਵੇ ਸਟੇਸ਼ਨ ਤੇ। ਆਹ ਤੁਸੀਂ ਦੇਖ ਸਕਦੇ ਆ ਨਿਊ Delhi, ਤੇ ਆਪਾਂ travel ਕਰਨ ਲੱਗੇ ਆ by train Delhi to Kolkata. ਤੇ ਹੁਣ ਆਪਣੀ train ਇੱਥੇ ਚਾਰ ਕੁ ਵਜੇ ਦੀ, ਆਪਾਂ ਚੱਲਦੇ ਆ ਅੰਦਰ ਤੇ ਦੇਖਦੇ ਰਹੋ vlog। ਤੇ ਆਪਾਂ ਆ ਗਏ ਪਲੇਟਫਾਰਮ ਦੇ ਅੰਦਰ, ਤੇ ਆਹ ਦੇਖੋ ਗਰਮੀ ਬਹੁਤ ਆ, ਭੀੜ ਵੀ ਬਹੁਤ ਆ। Delhi ਤੁਹਾਨੂੰ ਪਤਾ ਹੀ ਆ, ਬਹੁਤ ਬੁਰਾ ਹਾਲ ਆ। ਆਪਾਂ ਜਾਣਾ ਇੱਕ ਪਲੇਟਫਾਰਮ ਨੰਬਰ ਤੇ, ਪਤਾ ਕਰਦੇ train ਕਦੋਂ ਤੱਕ ਆਣੀ ਆ। ਤੇ ਆਪਾਂ ਹੁਣ ਜਾ ਰਹੇ ਆ, ਆਪਾਂ ਜਾ ਰਹੇ ਆ ਏਸੀ ਵਾਲੀ train 'ਚ ਟੂ ਟਾਇਰ, ਤੇ ਵਧੀਆ train ਆ। ਤੇ ਆਪਾਂ ਜੋ ਵੀ ਵਿਊ ਆਂਗਾ ਰਸਤੇ ਤੇ ਤਾਂ ਮੈਂ Kolkata ਤੱਕ Delhi ਦਾ ਉਹ ਆਪਾਂ ਦੇਖਾਂਗੇ। ਤੇ ਆਪਾਂ ਪਹਿਲੀ ਵਾਰੀ ਲੰਬਾ ਸਫ਼ਰ ਕਰ ਰਹੇ ਹਾਂ, ਨਹੀਂ ਹੁੰਦਾ ਫਲਾਈਟ ਨਾਲ ਕਰਦਾ, ਕਿਉਂਕਿ ਫਲਾਈਟ 'ਚ ਦੋ ਘੰਟੇ ਲੱਗਦੇ ਆ, ਕੋਈ ਵਿਊ ਨਹੀਂ ਦਿਖਦਾ। train 'ਚ ਤੁਸੀਂ ਵਿਊ ਦੇਖ ਸਕਦੇ ਆ। ਤੇ ਆਪਾਂ ਤੁਹਾਨੂੰ ਦਿਖਾਵਾਂ ਫੁੱਲ ਵਿਊ। ਤੇ ਆਪਾਂ ਲੱਭ ਰਹੇ ਆਪਣੀ train, ਤੇ ਹੈਗਾ ਪਲੇਟਫਾਰਮ ਨੰਬਰ ਚੌਦਾਂ। ਤੇ ਬੱਲੇ ਬੱਲੇ ਭੀੜ ਬਹੁਤ ਆ, ਬੱਲੇ ਬੱਲੇ ਬੱਲੇ। train ਆ ਗਈ ਸਾਡੇ ਵਾਲੀ, ਦੇਖੋ ਭੀੜ ਕਿੰਨੀ ਆ। ਹਾਵੜਾ ਐਕਸਪ੍ਰੈਸ ਹੈ, ਹਾਵੜਾ ਬੰਗਾਲ ਵਾਲੀ। ਆਹ train ਆ ਆਪਣੀ
ध्यान दें, अमृतसर को जाने वाली बारह हजार तेरह अमृतसर शताब्दी प्लेटफॉर्म नंबर एक पर खड़ी है।
ਹਾਵੜਾ ਐਕਸਪ੍ਰੈਸ ਹੈਗੀ, ਹਾਵੜਾ।
बारह हजार तेरह अमृतसर को जाने वाली शताब्दी एक्सप्रेस प्लेटफॉर्म नंबर एक पर खड़ी है। गाड़ी अपने निर्धारित समय सोलह बजकर तीस मिनट पर रवाना होगी। आओ शियालदा को जाने वाली बारह हजार तीन सौ चौदह शियालदा राजधानी।
ਇਹ ਆਪਣੀ train ਆ ਗਈ। ਆਹ ਆਪਣਾ ਡੱਬਾ ਹੈ, ਇਹ ਹੈਗਾ ਥ੍ਰੀ ਟਾਇਰ ਆ, ਕਿਉਂਕਿ ਟਿਕਟ ਸਾਨੂੰ ਮਿਲੀ ਨਹੀਂ ਟੂ ਟਾਇਰ ਦੀ ਆ। ਤੇ ਆਹ ਆਪਣਾ ਡੱਬਾ ਥ੍ਰੀ ਟਾਇਰ, ਤੇ ਤੁਹਾਨੂੰ ਦਿਖਾਊਂਗਾ ਹੁਣ ਏਸੀ ਵਾਲੀ train ਦੀ ਜਰਨੀ। ਤੇ ਭੀੜ ਬਹੁਤ ਆ, ਜਾ ਰਹੇ ਆਪਾਂ ਵੀ ਚੱਲਦੇ ਆ, ਆਪਣਾ ਸਮਾਨ ਆ ਪਿਆ ਤੇ ਅੰਦਰ ਤੋਂ ਵੀ ਤੁਹਾਨੂੰ ਦਿਖਾਉਂਦੇ ਆ। ਤੇ ਦੋਸਤੋ ਆਪਣੀ train ਆ ਗਈ, ਤੇ ਦਿਖਾਉਂਦੇ ਤੁਹਾਨੂੰ ਆਪਣੀ ਸੀਟ ਏਸੀ ਵਾਲੀ। ਇਹ ਏਸੀ ਵਾਲੀ train ਆ, ਠੀਕ ਆ। ਤੇ ਇੱਧਰ ਆਪਣੀ ਸੀਟ ਆ, ਅੰਦਰ ਤੁਹਾਨੂੰ ਦਿਖਾ ਦਿੰਦੇ ਆ। ਇਹ ਪਹਿਲੀ ਆਪਣੀ ਸੀਟ ਆ।
ਦੋਸਤੋ, ਆਪਾਂ ਆ ਗਏ ਕਾਨਪੁਰ ਤੇ ਰਾਤ ਦੇ ਵੱਜ ਗਏ ਦਸ। ਆ ਹੈ ਕਾਨਪੁਰ ਦਾ ਸਟੇਸ਼ਨ। ਆਪਾਂ ਪਹੁੰਚਣਾ ਕਲਕੱਤਾ ਕੱਲ੍ਹ ਨੂੰ ਸਵੇਰੇ। ਤੇ ਆਹ ਮਾਹੌਲ ਦੇਖ ਲਓ ਰਾਤ ਦਾ। ਇਹ ਹੈਗਾ ਕਾਨਪੁਰ ਦਾ ਸਟੇਸ਼ਨ ਤੇ ਆਪਣਾ ਡੱਬਾ ਹੈਗਾ ਅੱਗੇ, ਏਸੀ ਵਾਲਾ ਡੱਬਾ ਹੈ। ਰੋਟੀ ਆਪਾਂ ਖਾ ਲਈ, ਠੀਕ ਆ। ਆਹ ਦੇਖ ਸਕਦੇ ਆ, ਮੌਸਮ ਤਾਂ ਸੈੱਟ ਆ, ਮੀਂਹ ਪਿਆ ਲੱਗਦਾ ਮੈਨੂੰ। ਬਾਕੀ ਹੁਣ ਸਵੇਰੇ ਕਲਕੱਤੇ ਜਾ ਕੇ ਦੇਖਦੇ ਆ ਤੇ ਮਿਲਦੇ ਆ ਫਿਰ, ਬਾਏ ਬਾਏ। ਇਹ ਆਪਣਾ ਬਿਸਤਰਾ, ਚਾਦਰ ਵਗੈਰਾ ਆਪਾਂ ਕਰ ਲਈ ਸੈੱਟ। ਤੇ ਉਹ ਸਾਹਮਣੇ ਆਪਣਾ ਸਮਾਨ ਪਿਆ, ਕੇਲੇ ਕੋਲੇ, ਚਾਰਜਰ ਲੱਗ ਗਿਆ। ਤੇ ਇੱਥੇ ਹੁਣ ਆਪਾਂ ਸੌਣਾ ਰਾਤ ਦੇ ਵਜੇ ਗਿਆਰਾਂ। ਸਵੇਰ ਦੇ ਵੱਜ ਗਏ ਛੇ ਤੇ train ਦਾ ਮਾਹੌਲ ਦੇਖੋ, ਸਾਰੇ ਸੁੱਤੇ ਪਏ। ਆਪਣਾ ਬੈੱਡ ਹੈ ਤੇ ਇੱਧਰ ਹੈਗਾ ਬਾਹਰ ਦਾ ਵਿਊ। ਤੇ ਦੋਸਤੋ, ਸਵੇਰ ਦੇ ਵੱਜ ਗਏ ਸਾਢੇ ਛੇ ਤੇ ਆਪਾਂ ਆ ਗਏ ਬੰਗਾਲ। ਇਹ ਬੰਗਾਲ ਦਾ ਸਟੇਸ਼ਨ ਆ ਤੇ ਮੀਂਹ ਪੈ ਰਿਹਾ ਤੇ ਤੁਹਾਨੂੰ ਮੈਂ ਦਿਖਾ ਰਿਹਾ। ਆਹ ਦੇਖੋ, ਇਹ ਬੰਗਾਲ ਦਾ ਸਟੇਸ਼ਨ ਆ ਤੇ ਇੱਥੋਂ ਲੱਗਣੇ ਤਿੰਨ ਚਾਰ ਘੰਟੇ ਹੋਰ ਕਲਕੱਤੇ ਨੂੰ ਤੇ ਆਪਾਂ ਪਹੁੰਚ ਜਾਣਾ, ਮੈਨੂੰ ਲੱਗਦਾ ਦਸ ਕੁ ਵਜੇ ਪਹੁੰਚ ਜਾਣਾ। ਬੱਦਲ ਦੇਖੋ ਕਿੰਨਾ ਹੋਇਆ ਵਾ, ਮੌਲਾ ਦਾ ਇੱਧਰ ਮੀਂਹ ਪੈਂਦਾ ਰਹਿੰਦਾ ਹੋਣਾ ਤੇ ਮੌਸਮ ਤਾਂ ਹੈਗਾ ਠੰਡਾ। ਤੇ ਹੁਣ ਮਿਲਦੇ ਅੱਗੇ ਜਾ ਕੇ ਫਿਰ, ਲੱਗਦਾ ਕਲਕੱਤੇ ਜਾ ਕੇ ਮਿਲਾਂਗੇ। ਤੇ ਆਪਾਂ ਪਹੁੰਚ ਗਏ ਹੁਣ ਬੰਗਾਲ। ਬੜਾ ਨਾਮ ਸੁਣਿਆ ਸੀ ਬੰਗਾਲ ਦੀ ਖਾੜੀ, ਹਨਾ। ਤੇ ਮਿਲਦੇ ਹੁਣ ਅੱਗੇ ਜਾ ਕੇ ਅਗਲੇ ਸਟੇਸ਼ਨ ਤੇ। train ਚੱਲ ਪੈਣੀ ਪੰਜ ਮਿੰਟ ਤੱਕ। ਤੇ ਹੁਣ ਆਪਾਂ ਲੱਗੇ ਅਖਬਾਰ ਪੜ੍ਹਨ, ਅਖਬਾਰ ਆ ਗਈ। ਇਹ ਹੈਗਾ ਬਾਹਰ ਦਾ ਮਾਹੌਲ। ਇਹ ਆ ਗਿਆ ਆਪਣਾ ਬ੍ਰੇਕਫਾਸਟ, ਟੋਸਟ, ਆਮਲੇਟ ਤੇ ਜੂਸ ਵੀ ਆ। ਤੇ ਹੁਣ ਆਪਾਂ ਕਰਦੇ ਬ੍ਰੇਕਫਾਸਟ। ਫਾਈਨਲੀ ਦੋਸਤੋ Kolkata ਪਹੁੰਚ ਗਏ ਤੇ ਆਪਣਾ ਲਗੇਜ ਆ। ਤੇ ਇੱਥੇ ਪੈ ਰਿਹਾ ਮੀਂਹ, ਬਾਰਿਸ਼ ਹੋਈ ਤਕੜੀ। ਤੇ ਆਹ ਸਟੇਸ਼ਨ ਆ ਸਾਈਡ ਤੇ। ਤੇ ਕਰਦੇ ਹੁਣ ਆਪਾਂ ਟੈਕਸੀ, ਫਿਰ ਆਪਾਂ ਜਾਣਾ ਹੋਟਲ, ਠੀਕ ਆ।
ਤੇ ਆਪਣੀ train ਰੁਕੀ ਦੋਸਤੋ, ਤੇ ਮੀਂਹ ਪੈ ਰਿਹਾ ਹੈ। ਕਹਿੰਦਾ ਲੱਗੂਗਾ ਰੁਪਈਆ ਚਾਰ ਸੌ। ਮੈਂ ਕਿਹਾ ਭਰਾਵਾ ਆਏ ਨਾ ਲੁੱਟਣਾ ਸਾਨੂੰ। ਆਪਾਂ ਇਹਨੂੰ ਦਿੱਤਾ ਰੁਪਈਆ ਢਾਈ ਸੌ, ਆਪਾਂ ਨੂੰ ਛੱਡੂਗਾ ਟੈਕਸੀ ਤੱਕਰ। ਮੀਂਹ ਪੈ ਰਿਹਾ ਦੇਖੋ, train ਚੱਲ ਬਈ। ये है Kolkata भैया, ये देखो बारिश हो रहा है साला कलकत्ता में। ओके गाइस, ये है कलकत्ता का मेन स्टेशन जिसको बोलते हैं हावड़ा ब्रिज। तो हम हावड़ा भी घूमेंगे मेरे दोस्तों। ये देख सकते हो हम जा रहे हैं, हमारा ये लगेज जा रहा है, ये कुली भाई लेके जा रहे हैं। ये देखो, ये देखो भाई, ये हैगा कलकत्ते ਦਾ ਸਟੇਸ਼ਨ। ਅੰਦਰ ਤੋਂ ਕਿਆ ਲੋਕ ਭੱਜਦੇ ਜਾ ਰਹੇ ਆ। ਕਿੰਨਾ ਖਤਰਨਾਕ ਸਟੇਸ਼ਨ ਆ ਪੁਰਾਣਾ। ਪੱਖੇ ਦੇਖੋ ਭਰਾਵਾ, ਪੱਖੇ ਕਿੱਡੇ ਕਿੱਡੇ ਪੱਖੇ ਆ। ਓਏ ਹੋਏ, ਕਿੱਡਾ ਪੁਰਾਣਾ ਸਟੇਸ਼ਨ ਆ ਚਾਚਾ। ਬੱਲੇ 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 ਬੱਲੇ। ਇੱਧਰ ਆ ਜਾ ਭਰਾਵਾ, ਇੱਧਰ ਓਏ, ਇੱਧਰ ਉਹ ਜਾ ਰਿਹਾ। ਪੱਖੇ ਦੇਖੋ ਚਾਚਾ ਕਿੱਡੇ ਵੱਡੇ ਵੱਡੇ ਆ। ਉਹ ਖਾਣ ਪੀਣ ਦੀ ਦੁਕਾਨਾਂ ਅੰਦਰ। ਤੇ ਆਪਾਂ ਆ ਗਏ ਸਟੇਸ਼ਨ ਤੋਂ ਬਾਹਰ। ਇਹ ਮਾਹੌਲ ਆ ਕਲਕੱਤੇ ਦਾ। ਫਸਟ ਟਾਈਮ ਆਇਆ ਕਲਕੱਤਾ ਮੈਂ, ਫਸਟ ਟਾਈਮ ਫਸਟ ਟਾਈਮ ਮੈਂ ਕਲਕੱਤੇ ਆਇਆ। ਆਹ ਦੇਖੋ ਪੁਰਾਣੀਆਂ ਬਿਲਡਿੰਗਾਂ। ਤੇ ਤੁਹਾਨੂੰ ਘੁਮਾਉਂਦੇ ਆਪਾਂ ਹੈਗੇ ਹਫਤਾ ਇੱਥੇ। ਹੁਣ ਆਪਾਂ ਪੂਰਾ ਕਲਕੱਤਾ ਘੁੰਮਣਾ। ਮੀਂਹ ਪੈ ਰਿਹਾ ਇੱਥੇ ਬਹੁਤ ਜ਼ਿਆਦਾ ਤਕੜਾ। ਉਹ ਮੇਰੀ ਫੇਵਰੇਟ ਟੈਕਸੀ ਹੈ ਪੀਲੀ, ਛੋਟੇ ਹੁੰਦੇ ਫਿਲਮਾਂ 'ਚ ਬਹੁਤ ਦੇਖੀ ਅਸੀਂ। ਅਰੇ ਪੀਲੀ ਟੈਕਸੀ ਬਹੁਤ ਚੱਲਦੀ ਆ ਦੇਖੋ। ਇਹ ਮੇਰੀ ਫੇਵਰੇਟ ਕਾਰ ਆ, ਆਪਾਂ ਇਹਨਾਂ ਫੋਟੋ ਵੀ ਪਾਵਾਂਗੇ। ਤੇ ਬਾਕੀ ਆਪਾਂ ਕਲਕੱਤਾ ਆ ਗਏ ਤੇ ਹੁਣ ਟੈਕਸੀ ਲੈ ਰਹੇ ਆ। ਉਹ ਹਾਵੜਾ ਬ੍ਰਿਜ ਆ ਸ਼ਾਇਦ ਮੈਨੂੰ ਲੱਗਦਾ, ਜਾਵਾਂਗੇ। ਤੇ ਬਾਰਿਸ਼ ਬਹੁਤ ਪੈ ਰਹੀ ਆ। ਇਹ ਹੈ ਮੇਰੇ ਭਾਈ ਕਲਕੱਤਾ, ਦੇਖ ਲਓ, ਇਹ ਹੈ ਕਲਕੱਤਾ। ਹਾਂਜੀ ਮਿੱਤਰੋ, ਆਪਾਂ ਕਰ ਲਈ ਟੈਕਸੀ, ਆਪਾਂ ਜਾ ਰਹੇ ਹੋਟਲ। ਆਹ ਪੀਲੇ ਪੀਲੇ ਟੈਕਸੀਆਂ ਬਹੁਤ ਚੱਲਦੀਆਂ ਇੱਥੇ। ਤੇ ਮਾਹੌਲ ਬਾਹਰ ਦਾ ਦੇਖੋ। ਇਹ ਹੈ Kolkata, ਇਹ ਬਾਹਰ का ਮਾਹੌਲ ਹੈ। ਉਹ ਸਾਹਮਣੇ ਹੈਗਾ ਹਾਵੜਾ ਬ੍ਰਿਜ, ਉਹ ਸਾਹਮਣੇ ਹੈਗਾ ਹਾਵੜਾ ਬ੍ਰਿਜ ਜੋ ਬਹੁਤ ਫੇਮਸ ਜਗ੍ਹਾ ਹੈ। ਤੇ ਹੁਣ ਆਪਾਂ ਉਹਦੇ ਕੋਲੋਂ ਗੁਜ਼ਰਨਾ। ये कलकत्ता की मिनी बस है, ये मिनी बस है कलकत्ता की, ठीक है। और ये है हावड़ा ब्रिज जो आप लोगों ने सुना होगा, बहुत मशहूर है।
इसके नीचे गंगा नदी है। ये देखो, बहुत ज़्यादा ट्रैफिक है यहाँ पे। ये सारी बस है। ਇਹ ਹੈਗਾ ਹਾਵੜਾ ਬ੍ਰਿਜ ਤੇ ਇਹਦੇ ਉੱਪਰ ਚੱਲਦੀਆਂ ਗੱਡੀਆਂ, ਬੱਸਾਂ। ਬੱਸਾਂ ਦੇ ਬਾਹਲੀਆਂ ਰੰਗ ਬਰੰਗੀਆਂ। ਤੇ ਆਹ ਗੰਗਾ ਨਦੀ ਥੱਲੇ ਉਹ ਸ਼ਿਪਾਂ ਸ਼ਿਪਾਂ ਚੱਲਦੀਆਂ ਤੇ ਆਹ ਸਾਰਾ ਬ੍ਰਿਜ ਆ। ਆਹ ਦੇਖੋ, ਇਹ ਹੈ ਹਾਵੜਾ ਬ੍ਰਿਜ। ਉਹ ਥੱਲੇ ਸਾਰਾ ਸਮੁੰਦਰ ਆ। ਆਹ ਦੇਖੋ ਭਰਾਵਾ, ਇੱਥੇ ਰਿਕਸ਼ੇ, ਆਹ ਚੀਜ਼ ਆ ਰਿਕਸ਼ਿਆਂ ਦੀ। ਮੀਂਹ ਪੈ ਰਿਹਾ ਵੈਸੇ ਤੇ। ਅੱਛਾ, ਆਹ ਚੱਲਦੇ ਰਿਕਸ਼ੇ। ਆਹ ਟੈਕਸੀ ਬਹੁਤ ਚੱਲਦੀ ਉਰੇ ਪੇੜੇ ਪੇੜੇ। ਇਹ ਹੁਣ ਮੇਰੇ ਕੋਲ ਆਏ ਖੜੀ ਤਾਂ ਮੈਂ ਬਣਾਈ ਰਹੀ ਮੂਵੀ। ਅੱਗੇ ਹੁਣ ਆਪਣੇ ਹੋਟਲ ਵਿੱਚ ਤਾਜ। ਇਹ ਆਪਣਾ ਆ ਗਿਆ ਹੋਟਲ ਜਿੱਥੇ ਆਪਾਂ ਨੇ ਬੁੱਕ ਕਰਿਆ ਹੋਇਆ ਪੰਜ ਛੇ ਦਿਨਾਂ ਲਈ, ਠੀਕ ਆ। ਤੇ ਹੁਣ ਚੱਲਦੇ ਹੋਟਲ ਦੇ ਅੰਦਰ।
City Centimeter. Stay healthy.
Thank you. ਇਹ ਆਪਣਾ ਹੋਟਲ ਆ, ਇੱਥੇ ਆਪਣੀ ਸਟੇ ਹਫਤੇ ਲਈ। ਤੇ ਤਾਜ ਦੀ ਪ੍ਰਾਪਰਟੀ ਬਹੁਤ ਸੋਹਣੀ, ਤੁਸੀਂ ਦੇਖ ਸਕਦੇ ਹੋ। ਆਪਾਂ ਹੁਣ ਰਿਸੈਪਸ਼ਨ ਤੇ ਆਪਣਾ ਲਵਾਂਗੇ ਕਮਰਾ। ਤੇ ਆਪਾਂ ਆ ਗਏ ਤਾਜ ਹੋਟਲ 'ਚ ਤੇ ਆਪਣਾ ਉਹਨਾਂ ਨੇ ਬਹੁਤ ਵਧੀਆ welcome ਕਰਿਆ ਆਪਾਂ ਨੂੰ। ਮਾਲਾ ਵੀ ਪਾਈ ਕੋਈ ਇੱਥੇ ਦਾ ਹੋਣਾ ਕਰਨਾਟਕਾ ਦਾ। ਉਹ ਰਿਸੈਪਸ਼ਨ, ਇਹ ਹੈਗਾ ਰਿਸੈਪਸ਼ਨ ਏਰੀਆ। ਤੇ ਆਪਾਂ ਰੂਮ ਲੈ ਕੇ ਵੀ ਚੱਲਦੇ ਰੂਮ ਵਿੱਚ। ਤੇ ਆਪਾਂ ਆ ਗਏ ਵਾਸ਼ਰੂਮ। ਵਾਸ਼ਰੂਮ ਬਹੁਤ ਸੋਹਣਾ ਤਾਜ ਵਾਲਿਆਂ ਦਾ, ਆਹ ਦੇਖੋ। ਤੇ ਥੋੜਾ ਪ੍ਰੋਗਰਾਮ ਕਰੀਏ, ਥੱਕ ਗਏ ਉਹ ਤੇਰੀ। ਆਪਾਂ ਚੱਲਦੇ ਆਪਣੇ ਰੂਮ 'ਚ। ਇਹ ਆਪਣੀ ਲਿਫਟ। ਆਪਣਾ ਰੂਮ ਹੈਗਾ ਸੱਤਵੇਂ ਫਲੋਰ ਤੇ, ਠੀਕ ਆ। ਤੇ ਚੱਲਦੇ ਫਿਰ, ਤੁਹਾਨੂੰ ਦਿਖਾਉਂਦੇ ਰੂਮ ਆਪਣਾ ਕਿਵੇਂ ਦਾ ਆਪਣਾ ਰੂਮ ਆ। ਮਿਲਦੇ ਫਿਰ ਰੂਮ 'ਚ। ਤੇ ਆਪਣਾ ਹੈਗਾ ਰੂਮ ਇੱਥੇ ਸੱਤ ਸੌ ਸਤਾਰਾਂ ਮੇ ਬੀ। ਤੇ ਰੂਮ ਬਹੁਤ ਸੋਹਣੇ ਤਾਜ ਵਾਲਿਆਂ ਦੇ, ਤੁਸੀਂ ਦੇਖ ਸਕਦੇ ਆ। ਤੇ ਕਾਫੀ ਕੋਸਟਲੀ ਆ, ਮੈਨੂੰ ਲੱਗਦਾ ਪਰ ਨਾਈਟ ਦਸ ਬਾਰਾਂ ਹਜ਼ਾਰ ਰੁਪਏ ਪਰ ਨਾਈਟ ਆ। ਆਪਾਂ ਇੱਥੇ ਰਹਿਣਾ ਹਫਤਾ। ਤੇ ਬਾਕੀ ਦੇਖੋ ਹੁਣ ਤੇ ਰੂਮ ਦੇਖਦੇ ਬਾਕੀ ਅੰਦਰ। ਤੇ ਇਹ ਹੈਗਾ ਆਪਣਾ ਰੂਮ। ਰੂਮ ਹੈਗਾ ਬਹੁਤ ਵਧੀਆ। ਤੇ ਇਹ ਹੈਗਾ ਰੂਮ ਤੋਂ ਵਿਊ ਪਿੱਛੇ। ਓ ਮਾਈ ਗੋਡ। ਇਹ ਸਿਟੀ ਸੈਂਟਰ ਜਿੱਥੇ ਹੋਟਲ ਆ ਤਾਜ ਤੇ ਸੱਤਵੇਂ ਫਲੋਰ ਤੇ ਆ।
ਤੇ ਇਹ ਹੈਗਾ ਆਪਣਾ ਵਾਸ਼ਰੂਮ। ਵਾਸ਼ਰੂਮ ਪੂਰਾ ਵਧੀਆ। ਇਹ ਸ਼ੀਸ਼ਾ, ਸਾਈਡ ਤੇ ਮਿਰਰ। ਇਹਨੂੰ ਆਪਾਂ ਇੱਦਾਂ ਕਰਕੇ ਪੱਗ ਬੰਨ੍ਹ ਸਕਦੇ ਵਿੱਚ, ਠੀਕ ਆ। ਤੇ ਆ ਦੇਖੋ ਵਾਸ਼ਰੂਮ। ਤੇ ਆਪਾਂ ਨਹਾਣੇ ਕੇ ਲਈ ਸ਼ਾਵਰ ਵਗੈਰਾ। ਹੈਗਾ ਰੈਸਟੋਰੈਂਟ ਏਰੀਆ, ਜਿੱਥੇ ਆਪਣਾ ਸਵੇਰੇ ਸਵੇਰੇ ਬ੍ਰੇਕਫਾਸਟ, ਡਿਨਰ, ਲੰਚ ਹੋਏ ਕਰਨਾ। ਤੇ ਆ ਦੇਖੋ, ਬਹੁਤ ਸੋਹਣਾ ਰੈਸਟੋਰੈਂਟ ਆ। ਤੇ ਇਹ ਹੈਗਾ ਜਿਮ ਏਰੀਆ ਹੋਟਲ ਦਾ, ਤੇ ਇੱਥੇ ਆਪਾਂ ਲਾਵਾਂਗੇ ਜਿਮ ਸ਼ਾਮੀ। ਤੇ ਉਹਨਾਂ ਨੇ ਖਾਣ ਲਈ ਰੱਖਿਆ ਹੋਇਆ ਫਰੂਟਸ ਵਗੈਰਾ। ਤੇ ਆਹ ਦੇਖੋ ਕਿੰਨਾ ਸੋਹਣਾ ਵਿਊ ਆ। ਤੇ ਜਿਮ ਤੋਂ ਬਾਅਦ ਇਹ ਹੈਗਾ ਪੂਲ ਏਰੀਆ। ਉਹ ਸਾਹਮਣੇ ਪੂਲ ਆ, ਆਪਾਂ ਕਰਾਂਗੇ ਪੂਲ ਯੂਜ਼ ਤੇ ਦਿਖਾਉਂਦੇ ਤੁਹਾਨੂੰ। ਤੇ ਇਹ ਪੂਲ ਏਰੀਆ। ਮੀਂਹ ਪੈ ਰਿਹਾ ਤੇ ਆਪਾਂ ਸ਼ਾਮੀ ਨਹਾਵਾਂਗੇ। ਆਹ ਦੇਖ ਸਕਦੇ ਤੁਸੀਂ। ਆ ਖਾਣ ਪੀਣ ਲਈ ਦੱਸੋ ਕੀ ਖਾਣਾ ਵੈਲਿਊ। ਬਹੁਤ ਆਈਟਮਾਂ ਚਾਚਾ, ਬਹੁਤ ਜ਼ਿਆਦਾ ਆਈਟਮਾਂ। ਤੇ ਇੱਧਰ ਸਵੀਟ ਵਿੱਚ ਬਹੁਤ ਜ਼ਿਆਦਾ ਆਈਟਮਾਂ। ਤੇ ਕਰਦੇ ਖਾਂਦੇ ਆ, ਫਿਰ ਮਿਲਦੇ ਆ।